ਆਮ ਆਦਮੀ ਪਾਰਟੀ ਕਾਲ ਦੀ ਮੇਰੀ ਪੰਜਾਬ ਦੇ ਉੱਪਰ ਕੀਤੀ ਹੋਈ ਪ੍ਰੈਸ ਕਾਨਫਰੰਸ ਕੋ ਤਿਲ ਮਰਾਈ ਪਈ ਹੈ ਈਗਾਰੇ ਛਿ ਲਗਿਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਲਈ ਨੇ ਔਰ ਨਾਲ ਅਮਨ अरोड़ा ਜੀ ਦਾ ਮੈਂ ਆਪਣੇ ਬਿਆਨ ਦੇਖ ਰਿਆ ਸੀ ਮੈਂਮਨ अरोड़ा ਜੀ ਨੂੰ ਕਹਿਣਾ ਚਾਹੁੰਦਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਪਰ ਇਹ ਕੀ ਹੈ ਕਿ ਪਾਸਪਾ ਦਾ ਗੈਂਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈਏ ਵਾਪਸ ਨਾ ਲਈਏ ਔਰ ਜਨਤਕ ਤੌਰ ਤੇ ਚੋਲੇ ਘੰਟੇ ਮਾਫੀ ਨਹੀਂ ਮੰਗੀ ਮਾਨਮਨੀ ਦਾ ਕਿ ਇਹ ਕੰਮ ਕਰ ਤੁਹਾਨੂੰ ਸਭ ਕੁਝ ਸਿਖਾਉਂਗਾ ਆਮ ਆਦਮੀ ਪਾਰਟੀ ਨੀਡੋਂ ਸਭ ਕੁਝ ਸੌਂਗਾ ਦੁਆਰਾ ਜਿੰਦਗੀ ਇਸ ਮੈਂ ਪੰਗਾ ਨਹੀਂ ਲੈਣੀ ਦੂਜੀ ਗੱਲ ਫੇਰ ਬੜਾ ਜ਼ੋਰ ਦੇ ਕੇ ਕਹਿਣਾ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਕੋਲ ਪੁਲਿਸ ਸਟੇਟ ਬਣਾ ਦਿੱਤਾ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ-ਚੁੱਪ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਸਟੋਰਸਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਕਿਦਾ ਕਿਦਾ ਸੀ ਸਰਕਾਰ ਦੇ ਖੇੜੇ ਖੇੜੇ ਲੋਭ ਚ ਨੂੰ ਆਉ ਸੀਗੇ ਕਿੰਨਾ ਲੋਕਾਂ ਨੇ ਇਤਨਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇਹ ਫੇਕ ਇੰਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹਨਾਂ ਗੱਡੇ ਹੋਏ ਸੀਗੇ ਸਾਹਮਣੇ ਬੋਲੀ ਚਾਹਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਦਾ ਇਹ ਨਹੀਂ ਬਣਾਈ ਹੈ ਨਾ ਸਟੋਰੀ ਇਹਦਾ ਫੜਦਾ ਖਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਲਈ ਪੁਲਿਸ ਵਾਲਾ ਨੇ ਸਟੇਕ ਇੰਕਾਉਂਟਰ ਚ ਇਨਵੋਲ ਕਰ ਆ ਸੋਇਆ ਨਾ ਕਰਿਓ ਜੀ ਕਿਉਂਕਿ ਜੇ ਗਿੜੇ ਨੇ ਉਹ ਤੁਹਾਡੇ ਕੋਲ ਵੀ ਪਿੱਛੇ ਪਾਉਂਗਾ ਮੈਂ ਇਸ ਕੰਦੇ ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨਹੀਂ ਉਹ ਆਮ ਆਲੀ ਪਾਰਟੀ ਦੇ ਲੀਡਰ ਨਹੀਂ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟੌਰਚਰ ਕਰ ਕਰਕੇ ਮਾਰਤਾ ਕਿੰਨੇ ਲੋਕਾਂ ਨੇ ਲੱਭ ਲੱਭ ਕੇ ਤੁਸੀਂ ਨਕਲੀ ਇੰਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਮਾ ਦੇ ਪੁੱਤਾਂ ਨੂੰ ਮਾਰਦੇ ਪਏ ਹੋ ਮਾਮਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਇੰਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲਿਆਮ ਕਰਾ ਰਹੇ ਜੀ ਖੁਦ ਇੰਕਾਊਂਟਰ ਕਰਾ ਰਹੇ ਜੇ ਬਾਅਦ ਹੰਦਕ ਕਿ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾ ਮਨਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਫਿਰ ਤੁਹਾਨੂੰ ਇੱਥੇ ਮਾਨ ਨੰਦਾ ਕੇਸ ਵੀ ਪਾਉਂਗਾ اور کرمنل کیس واقعہ مان امیرا اور ایک ایسا سبق سکھاؤں گا کہ دوبارہ زندگی وچ کوئی ایسی براڈ ویڈیو پوندی میری کوئی ضرورت نہیں کرے گا پوری کال یاد رکھو تھوڑا سا